ਦਾ ਖਾਲਸ ਟੀਵੀ ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਇਸ ਬੁਲੇਟਿਨ ਦੇ ਵਿੱਚ ਉਹ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਸਿੱਧਾ ਤੁਹਾਡੇ ਨਾਲ ਜੁੜਿਆ ਹੁੰਦਾ ਹੈ। ਅੱਜ ਬਾਰਾਂ ਅਕਤੂਬਰ ਹੈ ਤੇ ਦਿਨ ਐਤਵਾਰ ਹੈ। ਦੇਸ਼ ਭਰ ਦੇ ਵਿੱਚ ਬੱਚਿਆਂ ਦੇ ਲਈ ਖੰਘ ਦੀ ਦਵਾਈ ਦੇ ਵਜੋਂ ਜਾਣਿਆ ਜਾਂਦਾ ਕੋਲਡਰਿਫ ਕਫ ਸਿਰਪ ਜਿਹੜਾ ਉਹਨੂੰ ਪੰਜਾਬ ਸਰਕਾਰ ਨੇ ਬੈਨ ਕੀਤਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਹੋਰ ਦਵਾਈਆਂ ਨੂੰ ਵੀ ਅੱਜ ਬੈਨ ਕੀਤਾ ਗਿਆ। ਇਹ ਲੈਟਰ ਹੈ ਜਿਹੜਾ ਦਵਾਈਆਂ ਨੂੰ ਬੈਨ ਕਰਨ ਵਾਲਾ, ਇਹ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋਵੋਗੇ। ਇਹਨੇ ਉੱਤੇ ਧਿਆਨ ਦੇ ਦੇਣਾ, ਕਿਤੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਇਸ ਤਰੀਕੇ ਦੀ ਇਹਦੇ ਨਾਲ ਮਿਲਦੀ ਜੁਲਦੀ ਦਵਾਈ ਵਰਤੀ ਤਾਂ ਨਹੀਂ ਜਾਂਦੀ। ਇਸ ਗੱਲ ਦੇ ਉੱਤੇ ਖਾਸ ਖਿਆਲ ਹੈ ਜਿਹੜਾ ਹੁਣ ਤੁਹਾਨੂੰ ਰੱਖਣਾ ਪਏਗਾ। ਹੁਣ ਸਰਕਾਰ ਨੇ ਸਾਰੇ ਸਰਕਾਰੀ ਹਸਪਤਾਲਾਂ 'ਚ ਅੱਠ ਦਵਾਈਆਂ ਦੀ ਵਰਤੋਂ ਅਤੇ ਖਰੀਦ ਦੇ ਉੱਤੇ ਪਾਬੰਦੀ ਲਾਈ ਹੈ। ਸਿਹਤ ਅਤੇ ਪਰਿਵਾਰ ਭਲਾਈ ਡਾਇਰੈਕਟੋਰੇਟ ਦੇ ਵੱਲੋਂ ਇਹ ਹੁਕਮ ਜਾਰੀ ਕਰਿਆ ਗਿਆ ਤੇ ਇਹ ਫੈਸਲਾ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਜਿਹੜੇ ਰਿਐਕਸ਼ਨ ਆ ਸਾਹਮਣੇ ਆਏ ਸੀ, ਉਹਦੀਆਂ ਸ਼ਿਕਾਇਤਾਂ ਮਿਲੀਆਂ ਸੀ, ਉਸ ਤੋਂ ਬਾਅਦ ਲਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਬੈਨ ਦੇ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ। ਦਰਅਸਲ ਦੱਸਣਯੋਗ ਹੈ ਕਿ ਹਾਲ ਹੀ ਦੇ ਵਿੱਚ ਮੱਧ ਪ੍ਰਦੇਸ਼ 'ਚ ਇਸੇ ਕੋਲਡਰਿਫ ਦਵਾਈ ਲੈਣ ਤੋਂ ਬਾਅਦ ਦੇ ਵਿੱਚ ਵੀਹ ਤੋਂ ਵੱਧ ਬੱਚਿਆਂ ਦੀ ਜਾਨ ਚਲੀ ਗਈ ਸੀ। ਇਸ ਬਾਬਤ ਜਾਂਚ ਵੀ ਹੋ ਚੁੱਕੀ ਹੈ ਤੇ ਰਿਪੋਰਟਾਂ ਵੀ ਸਾਹਮਣੇ ਆਈਆਂ ਨੇ। ਇਹ ਘਟਨਾ ਤੋਂ ਮਗਰੋਂ ਪੰਜਾਬ ਸਰਕਾਰ ਨੇ ਸਖਤ ਕਾਰਵਾਈ ਕਰਦਿਆਂ ਪਹਿਲਾਂ ਕੋਲਡਰਿਫ ਨੂੰ ਬੈਨ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਅੱਠ ਦਵਾਈਆਂ ਹੋਰ ਹੁਣ ਬੈਨ ਕਰੀਆਂ ਗਈਆਂ ਨੇ। ਜੇਕਰ ਤੁਹਾਡਾ ਕੋਈ ਵਾਹਨ ਕਿਸੇ ਕਾਰਨ ਕਰਕੇ ਚੰਡੀਗੜ੍ਹ ਪੁਲਿਸ ਦੇ ਕੋਲੇ ਖੜਾ ਹੈ ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਹੀ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਇਸ ਵਾਰ ਖੁੰਝ ਗਏ ਤਾਂ ਤੁਹਾਨੂੰ ਆਪਣਾ ਵਾਹਨ ਸ਼ਾਇਦ ਭਵਿੱਖ ਦੇ ਵਿੱਚ ਨਾ ਲੱਭੇ। ਦਰਅਸਲ ਚੰਡੀਗੜ੍ਹ ਪੁਲਿਸ ਨੇ ਇੱਕ ਸਾਲ 'ਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਜਾਂ ਫਿਰ ਹੋਰ ਕਾਰਨਾਂ ਕਰਕੇ ਲਗਭਗ ਛੇ ਸੌ ਇੱਕ ਵਾਹਨ ਜ਼ਬਤ ਕੀਤੇ ਹੈ। ਹਾਲਾਂਕਿ ਬਹੁਤੇ ਵਾਹਨ ਮਾਲਕ ਹੁਣ ਉਹਨਾਂ ਨੂੰ ਛਡਾਉਣ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾ ਰਹੇ। ਨਤੀਜੇ ਵਜੋਂ ਪੁਲਿਸ ਨੇ ਇਹਨਾਂ ਵਾਹਨਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ ਤੇ ਸੰਬੰਧਿਤ ਵਿਅਕਤੀਆਂ ਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਆਪਣੇ ਵਾਹਨ ਵਾਪਸ ਲੈ ਕੇ ਜਾਣ ਦੇ ਆਦੇਸ਼ ਜਾਰੀ ਕਰੇ ਨੇ, ਨਹੀਂ ਤਾਂ ਫਿਰ ਇਹਨਾਂ ਵਾਹਨਾਂ ਦਾ ਨਿਪਟਾਰਾ ਚੰਡੀਗੜ੍ਹ ਪੁਲਿਸ ਦੇ ਦੁਆਰਾ ਹੀ ਕੀਤਾ ਜਾਣਾ ਹੈ, ਜਿਸ ਦੇ ਵਿੱਚ ਨਿਲਾਮੀ ਜਾਂ ਫਿਰ ਹੋਰ ਕਾਨੂੰਨੀ ਕਾਰਵਾਈਆਂ ਸ਼ਾਮਲ ਹੋ ਸਕਦੀਆਂ ਨੇ। ਇਹ ਸਾਰੀ ਪ੍ਰਕਿਰਿਆ ਨਵੇਂ ਪੁਲਿਸ ਨਿਯਮਾਂ ਦੇ ਤਹਿਤ ਕਰੀ ਜਾ ਰਹੀ ਹੈ ਤੇ ਇਹ ਵਾਹਨ ਪੰਜਾਬ, ਹਰਿਆਣਾ, ਉੱਤਰਾਖੰਡ, ਉੱਤਰ ਪ੍ਰਦੇਸ਼, ਦਿੱਲੀ ਅਤੇ ਰਾਜਸਥਾਨ ਦੇ ਵਿੱਚ ਰਜਿਸਟਰਡ ਨੇ, ਜਦਕਿ ਕੁਝ ਜਿਹੜੇ ਵਾਹਨ ਨੇ, ਉਹਨਾਂ ਦੇ ਰਜਿਸਟ੍ਰੇਸ਼ਨ ਪਲੇਟ ਨਹੀਂ ਨਹੀਂ ਲੱਗੀਆਂ ਹੋਈਆਂ ਨੇ। ਇਹ ਸਾਰੇ ਵਾਹਨ ਚੰਡੀਗੜ੍ਹ ਟ੍ਰੈਫਿਕ ਪੁਲਿਸ ਲਾਈਨਜ਼ ਸੈਕਟਰ ਉਨੱਤੀ ਵਿਖੇ ਖੜੇ ਹੈ। ਪੁਲਿਸ ਲਾਈਨਜ਼ ਦੇ ਵਿੱਚ ਜਗ੍ਹਾ ਦੀ ਘਾਟ ਹੋ ਰਹੀ ਹੈ ਤੇ ਇਸ ਦੌਰਾਨ ਪੁਲਿਸ ਨੇ ਹੁਣ ਇਸ ਸਬੰਧ ਦੇ ਵਿੱਚ ਸਖਤ ਕਾਰਵਾਈ ਕਰਨ ਦਾ ਫੈਸਲਾ ਕੀਤਾ ਹੈ। ਪੰਜਾਬ ਦੇ ਵਿੱਚ ਪੈਨਸ਼ਨਾਂ ਨੂੰ ਵਧਾਉਣ ਨੂੰ ਲੈ ਕੇ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਬੇਸ਼ੱਕ ਅਜੇ ਤੱਕ ਨਹੀਂ ਪੂਰੇ ਗਏ, ਪਰ ਸਾਡੇ ਗੁਆਂਢੀ ਸੂਬੇ ਨੇ ਇੱਕ ਵੱਡਾ ਵਾਅਦਾ ਪੂਰਾ ਕਰ ਦਿੱਤਾ ਹੈ। ਬੁਢਾਪਾ ਪੈਨਸ਼ਨ ਤਿੰਨ ਹਜ਼ਾਰ ਤੋਂ ਵਧਾ ਕੇ ਪੈਂਤੀ ਸੌ ਕਰ ਦਿੱਤੀ ਹੈ ਤੇ ਇਹ ਕਰੀ ਹੈ ਹਰਿਆਣੇ ਦੀ ਬੀਜੇਪੀ ਸਰਕਾਰ ਨੇ, ਨਾਇਬ ਸਿੰਘ ਸੈਣੀ ਹੋਰਾਂ ਦੀ ਸਰਕਾਰ ਨੇ। ਪੈਨਸ਼ਨ ਵਧਾਉਣ ਦਾ ਇਹ ਫੈਸਲਾ ਅੱਜ ਐਤਵਾਰ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਪ੍ਰਧਾਨਗੀ ਦੇ ਥੱਲੇ ਹੋਈ ਕੈਬਨਿਟ ਮੀਟਿੰਗ 'ਚ ਲਿਆ ਗਿਆ ਹੈ। ਇਹ ਪੈਨਸ਼ਨ ਇੱਕ ਨਵੰਬਰ ਤੋਂ ਲਾਗੂ ਹੋਣੀ ਹੈ। ਇਸ ਤੋਂ ਪਹਿਲਾਂ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਪੈਨਸ਼ਨ ਸਤਾਈ ਸੌ ਪੰਜਾਹ ਰੁਪਏ ਤੋਂ ਵਧਾ ਕੇ ਤਿੰਨ ਹਜ਼ਾਰ ਰੁਪਏ ਕਰ ਦਿੱਤੀ ਗਈ ਸੀ ਤੇ ਲਗਭਗ ਢਾਈ ਘੰਟੇ ਚੱਲੀ ਮੀਟਿੰਗ ਦੇ ਵਿੱਚ ਹਰਿਆਣਾ ਪੁਲਿਸ ਭਰਤੀ ਨਿਯਮਾਂ ਦੇ ਵਿੱਚ ਵੀ ਸੋਧ ਕਰੀ ਗਈ ਹੈ। ਹੁਣ ਪੰਜਾਹ ਫੀਸਦ ਦਾ ਸਬ ਇੰਸਪੈਕਟਰ ਪੁਰਸ਼ ਅਹੁਦੇ ਸਿੱਧੀ ਭਰਤੀ ਦੀ ਬਜਾਏ ਤਰੱਕੀ ਦੇ ਰਾਹੀਂ ਭਰੇ ਜਾਇਆ ਕਰਨਗੇ। ਇਸ ਤੋਂ ਇਲਾਵਾ ਗਰੁੱਪ ਸੀ ਅਤੇ ਗਰੁੱਪ ਡੀ ਦੀਆਂ ਅਸਾਮੀਆਂ ਦੀ ਭਰਤੀ ਦੇ ਲਈ ਕਾਮਨ ਐਲੀਜੀਬਿਲਟੀ ਟੈਸਟ ਸਕੋਰ ਹੈ ਜਿਹੜਾ, ਉਸ ਦੀ ਵੈਲਿਡਿਟੀ ਨੂੰ, ਭਾਵ ਕਿ ਵੈਧਤਾ ਨੂੰ ਤਿੰਨ ਸਾਲਾਂ ਦੇ ਲਈ ਵਧਾ ਦਿੱਤਾ ਗਿਆ ਹੈ। ਭਾਰਤੀ ਰੇਲਵੇ ਨੇ ਧੁੰਦ ਅਤੇ ਕੋਹਰੇ ਦੇ ਨਾਲ ਨਜਿੱਠਣ ਦੇ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਜੇਕਰ ਤੁਸੀਂ ਵੀ ਅਕਸਰ ਰੇਲ ਦੇ ਵਿੱਚ ਸਫ਼ਰ ਕਰਦੇ ਰਹਿੰਦੇ ਹੋ ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਫਿਰ ਖੱਜਲ ਹੋਣਾ ਪੈ ਸਕਦਾ ਹੈ। ਦੱਸ ਦਈਏ ਕਿ ਚੰਡੀਗੜ੍ਹ ਡਿਬਰੂਗੜ੍ਹ ਐਕਸਪ੍ਰੈਸ ਦੇ ਸਣੇ ਅੱਠ ਰੇਲਾਂ ਨੂੰ ਭਾਰਤੀ ਰੇਲਵੇ ਨੇ ਦੋ ਮਹੀਨੇ ਦੇ ਲਈ ਰੱਦ ਕਰਨ ਦਾ ਐਲਾਨ ਕਰਿਆ ਹੈ। ਅੰਬਾਲਾ ਮੰਡਲ ਦੇ ਸੀਨੀਅਰ ਡੀਸੀ ਐਮ ਨਵੀਨ ਕੁਮਾਰ ਨੇ ਦੱਸਿਆ ਹੈ ਕਿ ਗੱਡੀ ਨੰਬਰ ਪੰਦਰਾਂ ਨੌਂ ਸੌ ਤਿੰਨ ਡਿਬਰੂਗੜ੍ਹ ਚੰਡੀਗੜ੍ਹ ਇੱਕ ਦਸੰਬਰ ਤੋਂ ਸਤਾਈ ਫਰਵਰੀ ਵੀਹ ਸੌ ਛੱਬੀ ਤੱਕ, ਗੱਡੀ ਨੰਬਰ ਪੰਦਰਾਂ ਨੌਂ ਸੌ ਚਾਰ ਤਿੰਨ ਦਸੰਬਰ ਤੋਂ ਇੱਕ ਮਾਰਚ ਤੱਕ, ਗੱਡੀ ਨੰਬਰ ਚੌਦਾਂ ਪੰਜ ਸੌ ਇਕਤਾਲੀ ਬਿਆਲੀ ਚੰਡੀਗੜ੍ਹ ਅੰਮ੍ਰਿਤਸਰ ਇੱਕ ਦਸੰਬਰ ਤੋਂ ਇੱਕ ਮਾਰਚ ਤੱਕ, ਗੱਡੀ ਨੰਬਰ ਚੌਦਾਂ ਪੰਜ ਸੌ ਤਿੰਨ ਜ਼ੀਰੋ ਚਾਰ ਕਾਲਕਾ ਸ਼੍ਰੀ ਮਾਤਾ ਵੈਸ਼ਨੋ ਦੇਵੀ ਦੋ ਦਸੰਬਰ ਤੋਂ ਅਠਾਈ ਫਰਵਰੀ ਤੱਕ ਤੇ ਗੱਡੀ ਨੰਬਰ ਚੌਦਾਂ ਹਜ਼ਾਰ ਛੇ ਸੌ ਉਨੱਤੀ ਤੀਹ ਚੰਡੀਗੜ੍ਹ ਫਿਰੋਜ਼ਪੁਰ ਇੱਕ ਦਸੰਬਰ ਤੋਂ ਇੱਕ ਮਾਰਚ ਤੱਕ ਬੰਦ ਰਹਿਣਗੀਆਂ। ਸਾਰੇ ਸਟੇਸ਼ਨਾਂ ਦੇ ਰਿਜ਼ਰਵੇਸ਼ਨ ਕਾਊਂਟਰਾਂ ਦੇ ਉੱਤੇ ਵੀ ਹੁਕਮ ਜਾਰੀ ਕਰ ਦਿੱਤੇ ਗਏ ਹੈ ਕਿ ਇਹਨਾਂ ਰੇਲਾਂ ਦੇ ਵਿੱਚ ਬੁਕਿੰਗ ਨਾ ਕੀਤੀ ਜਾਵੇ। ਬ੍ਰਿਟਿਸ਼ ਕੰਪਨੀ ਰੋਲਸ ਰਾਇਸ ਨੇ ਭਾਰਤੀ ਜਲ ਸੈਨਾ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦਾ ਪਹਿਲਾ ਇਲੈਕਟ੍ਰਿਕ ਜੰਗੀ ਜਹਾਜ਼ ਬਣਾਉਣ ਦੀ ਇੱਛਾ ਪ੍ਰਗਟ ਕੀਤੀ ਹੈ। ਕੰਪਨੀ ਨੇ ਆਖਿਆ ਹੈ ਕਿ ਉਹ ਭਾਰਤ ਦੇ ਲਈ ਇਲੈਕਟ੍ਰਿਕ ਜੰਗੀ ਜਹਾਜ਼ਾਂ ਦੇ ਵਿਕਾਸ ਅਤੇ ਲਾਂਚ ਦੇ ਵਿੱਚ ਪੂਰਾ ਸਹਿਯੋਗ ਕਰਨ ਦੀ ਇੱਛੁਕ ਹੈ। ਰੋਲਜ਼ ਰਾਇਸ ਦੇ ਸੀਨੀਅਰ ਉਪ ਪ੍ਰਧਾਨ ਅਭਿਸ਼ੇਕ ਸਿੰਘ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਸਾਡੇ ਕੋਲ ਭਾਰਤੀ ਜਲ ਸੈਨਾ ਦੇ ਲਈ ਹਾਈਬ੍ਰਿਡ ਇਲੈਕਟ੍ਰਿਕ ਤੇ ਫੁੱਲ ਇਲੈਕਟ੍ਰਿਕ ਪ੍ਰੋਪਲਸ਼ਨ ਸਿਸਟਮ ਨੇ। ਪ੍ਰੋਪਲਸ਼ਨ ਸਿਸਟਮ ਉਹੀ ਹੁੰਦਾ ਜਿਹੜਾ ਇਹਨਾਂ ਜੰਗੀ ਜਹਾਜ਼ਾਂ ਨੂੰ ਜਾਂ ਫਿਰ ਪਾਣੀ ਵਾਲੇ ਜਹਾਜ਼ਾਂ ਨੂੰ ਚਲਾਉਣ ਦੇ ਵਿੱਚ ਮਦਦ ਕਰਦਾ ਹੈ। ਇਹ ਸਿਸਟਮ ਬਾਲਣ ਬਚਾਉਣ ਅਤੇ ਸੰਚਾਲਨ ਰੇਂਜ ਵਧਾਉਣ ਦੇ ਲਈ ਤਿਆਰ ਕੀਤੇ ਗਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਭਾਰਤ ਦੇ ਵੱਲੋਂ ਜਲ ਸੈਨਾ ਕੀ ਫੈਸਲਾ ਲੈਂਦੀ ਹੈ। ਸਟਾਕ ਮਾਰਕੀਟ ਦੇ ਵਿੱਚ ਪੈਸੇ ਲਾਉਣ ਵਾਲਿਆਂ ਵਾਸਤੇ ਇੱਕ ਜ਼ਰੂਰੀ ਖਬਰ ਆਈ ਹੈ। ਪਿਛਲੇ ਹਫਤੇ ਬਾਜ਼ਾਰ ਦੇ ਵਿੱਚ ਤੇਜ਼ੀ ਜਿਹੜੀ ਆਈ ਹੈ, ਉਸ ਤੋਂ ਬਾਅਦ ਦੇ ਵਿੱਚ ਨਿਫਟੀ ਹੈ ਜਿਹੜਾ, ਉਹਨੂੰ ਹਫਤੇ ਦੇ ਵਿੱਚ, ਜਿਹੜਾ ਆਉਣ ਵਾਲਾ ਹਫਤਾ ਕੱਲ੍ਹ ਤੋਂ ਸ਼ੁਰੂ ਹੋਏਗਾ, ਉਸ ਹਫਤੇ 'ਚ ਆਪਣੇ ਸਰਬੋਤਮ ਪੱਧਰ ਦੇ ਉੱਤੇ ਪਹੁੰਚਣ ਦੇ ਲਈ ਚਾਰ ਮੁੱਖ ਪੱਧਰਾਂ ਨੂੰ ਪਾਰ ਕਰਨਾ ਪੈਣਾ ਹੈ। ਇਹ ਪੱਧਰ ਨੇ ਪੱਚੀ ਹਜ਼ਾਰ ਤਿੰਨ ਸੌ ਬਾਈ, ਪੱਚੀ ਹਜ਼ਾਰ ਚਾਰ ਸੌ ਚੌਂਤੀ, ਪੱਚੀ ਹਜ਼ਾਰ ਪੰਜ ਸੌ ਛਿਆਹਠ ਤੇ ਪੱਚੀ ਹਜ਼ਾਰ ਸੱਤ ਸੌ ਦਸ। ਵੈਲਥ ਵਿਊ ਐਨਾਲਿਟਿਕਸ ਦੇ ਡਾਇਰੈਕਟਰ ਨੇ ਹਰਸ਼ੁਭ ਸ਼ਾਹ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਤਾਰਾਂ ਅਕਤੂਬਰ ਨੂੰ ਬਾਜ਼ਾਰ ਦੇ ਵਿੱਚ ਮਜ਼ਬੂਤ ਗਤੀ ਦਿਖਾਈ ਦੇਣ ਦੀ ਉਮੀਦ ਹੈ। ਨਿਵੇਸ਼ ਪਰਚੂਨ ਅਤੇ ਥੋਕ ਮੁਦਰਾ ਸਫੀਤੀ ਡੇਟਾ, ਕਾਰਪੋਰੇਟ ਦੂਜੀ ਤਿਮਾਹੀ ਦੇ ਨਤੀਜਿਆਂ, ਚੀਨ ਉੱਤੇ ਅਮਰੀਕਾ ਦੇ ਸੌ ਫੀਸਦ ਟੈਰਿਫ, ਗਲੋਬਲ ਮਾਰਕੀਟ ਸੰਕੇਤਾਂ, ਵਿਦੇਸ਼ੀ ਨਿਵੇਸ਼ਕਾਂ ਦੀ ਖਰੀਦ ਵੇਚ ਅਤੇ ਤਕਨੀਕੀ ਕਾਰਕਾਂ ਦੇ ਉੱਤੇ ਵੀ ਨਜ਼ਰ ਰੱਖੀ ਜਾਵੇਗੀ। ਇਸ ਹਫਤੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। Indian Bullion and Jeweller Association ਭਾਵ ਕਿ ਆਈ ਬੀ ਜੇ ਏ ਦੇ ਅਨੁਸਾਰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ, ਭਾਵ ਕਿ ਇੱਕ ਤੋਲੇ ਦੀ ਕੀਮਤ ਇੱਕ ਹਫ਼ਤੇ ਦੇ ਵਿੱਚ ਪੰਤਾਲੀ ਸੌ ਇਕਹੱਤਰ ਰੁਪਏ, ਭਾਵ ਕਿ ਚਾਰ ਪਰਸੈਂਟ ਵੱਧ ਕੇ ਇੱਕ ਲੱਖ ਇੱਕੀ ਹਜ਼ਾਰ ਪੰਜ ਸੌ ਪੱਚੀ ਰੁਪਏ ਦੇ ਉੱਤੇ ਪਹੁੰਚ ਗਈ ਹੈ। ਪਿਛਲੇ ਹਫ਼ਤੇ ਦੇ ਆਖਰੀ ਦਿਨ ਤਿੰਨ ਅਕਤੂਬਰ ਨੂੰ ਇਹ ਕੀਮਤ ਇੱਕ ਲੱਖ ਸੋਲਾਂ ਹਜ਼ਾਰ ਨੌ ਸੌ ਚੁਰੰਜਾ ਰੁਪਏ ਸੀ। ਇਹਦੇ ਨਾਲ ਹੀ ਇਸੇ ਸਮੇਂ ਦੌਰਾਨ ਚਾਂਦੀ ਦੀ ਚਾਂਦੀ ਦੀ ਕੀਮਤ ਦੇ ਵਿੱਚ ਵੀ ਬਹੁਤ ਵੱਡਾ ਵਾਧਾ ਦੇਖਣ ਨੂੰ ਮਿਲਿਆ ਹੈ। ਤਿੰਨ ਅਕਤੂਬਰ ਨੂੰ ਚਾਂਦੀ ਦੀ ਕੀਮਤ ਇੱਕ ਲੱਖ ਪੰਤਾਲੀ ਹਜ਼ਾਰ ਛੇ ਸੌ ਦਸ ਰੁਪਏ ਪ੍ਰਤੀ ਕਿਲੋਗ੍ਰਾਮ ਸੀ, ਜਿਹੜੀ ਅਠਾਰਾਂ ਹਜ਼ਾਰ ਅੱਠ ਸੌ ਨੱਬੇ ਰੁਪਏ, ਭਾਵ ਕਿ ਬਾਰਾਂ ਦਸ਼ਮਲਵ ਨੱਬੇ ਪਰਸੈਂਟ ਵੱਧ ਕੇ ਦਸ ਅਕਤੂਬਰ ਤੱਕ ਇੱਕ ਲੱਖ ਚੌਂਹਠ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋ ਦੇ ਉੱਤੇ ਪਹੁੰਚ ਗਈ। ਖਾਸ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਜਲਦੀ ਹੀ ਮੁਲਾਕਾਤ ਹੋਏਗੀ ਖਬਰਾਂ ਦਾ ਐਮਰਜੈਂਸੀ ਬੁਲੇਟਿਨ ਅਤੇ ਖਬਰਾਂ ਦਾ ਪ੍ਰਾਈਮ ਟਾਈਮ ਬੁਲੇਟਿਨ ਲੈ ਕੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਦਾ ਖਾਲਸਾ ਟੀਵੀ। ਬਹੁਤ ਬਹੁਤ ਧੰਨਵਾਦ।
ਦਾ ਖਾਲਸ ਟੀਵੀ ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਇਸ ਬੁਲੇਟਿਨ ਦੇ ਵਿੱਚ ਉਹ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਸਿੱਧਾ ਤੁਹਾਡੇ ਨਾਲ ਜੁੜਿਆ ਹੁੰਦਾ ਹੈ। ਅੱਜ ਬਾਰਾਂ ਅਕਤੂਬਰ ਹੈ ਤੇ ਦਿਨ ਐਤਵਾਰ ਹੈ। ਦੇਸ਼ ਭਰ ਦੇ ਵਿੱਚ ਬੱਚਿਆਂ ਦੇ ਲਈ ਖੰਘ ਦੀ ਦਵਾਈ ਦੇ ਵਜੋਂ ਜਾਣਿਆ ਜਾਂਦਾ ਕੋਲਡਰਿਫ ਕਫ ਸਿਰਪ ਜਿਹੜਾ ਉਹਨੂੰ ਪੰਜਾਬ ਸਰਕਾਰ ਨੇ ਬੈਨ ਕੀਤਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਹੋਰ ਦਵਾਈਆਂ ਨੂੰ ਵੀ ਅੱਜ ਬੈਨ ਕੀਤਾ ਗਿਆ। ਇਹ ਲੈਟਰ ਹੈ ਜਿਹੜਾ ਦਵਾਈਆਂ ਨੂੰ ਬੈਨ ਕਰਨ ਵਾਲਾ, ਇਸ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋਵੋਗੇ। ਇਹਨੇ ਉੱਤੇ ਧਿਆਨ ਦੇ ਦੇਣਾ, ਕਿਤੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਇਸ ਤਰੀਕੇ ਦੀ ਇਹਦੇ ਨਾਲ ਮਿਲਦੀ ਜੁਲਦੀ ਦਵਾਈ ਵਰਤੀ ਤਾਂ ਨਹੀਂ ਜਾਂਦੀ। ਇਸ ਗੱਲ ਦੇ ਉੱਤੇ ਖਾਸ ਖਿਆਲ ਹੈ ਜਿਹੜਾ ਹੁਣ ਤੁਹਾਨੂੰ ਰੱਖਣਾ ਪਏਗਾ। ਹੁਣ ਸਰਕਾਰ ਨੇ ਸਾਰੇ ਸਰਕਾਰੀ ਹਸਪਤਾਲਾਂ 'ਚ ਅੱਠ ਦਵਾਈਆਂ ਦੀ ਵਰਤੋਂ ਅਤੇ ਖਰੀਦ ਦੇ ਉੱਤੇ ਪਾਬੰਦੀ ਲਾਈ ਹੈ। ਸਿਹਤ ਅਤੇ ਪਰਿਵਾਰ ਭਲਾਈ ਡਾਇਰੈਕਟੋਰੇਟ ਦੇ ਵੱਲੋਂ ਇਹ ਹੁਕਮ ਜਾਰੀ ਕਰਿਆ ਗਿਆ ਤੇ ਇਹ ਫੈਸਲਾ ਮਰੀਜ਼ਾਂ ਨੂੰ ਦਵਾਈਆਂ ਦੇਣ ਤੋਂ ਬਾਅਦ ਜਿਹੜੇ ਰਿਐਕਸ਼ਨ ਆ ਸਾਹਮਣੇ ਆਏ ਸੀ, ਉਹਦੀਆਂ ਸ਼ਿਕਾਇਤਾਂ ਮਿਲੀਆਂ ਸੀ, ਉਸ ਤੋਂ ਬਾਅਦ ਲਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਬੈਨ ਦੇ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ। ਦਰਅਸਲ ਦੱਸਣਯੋਗ ਹੈ ਕਿ ਹਾਲ ਹੀ ਦੇ ਵਿੱਚ ਮੱਧ ਪ੍ਰਦੇਸ਼ 'ਚ ਇਸੇ ਕੋਲਡਰਿਫ ਦਵਾਈ ਲੈਣ ਤੋਂ ਬਾਅਦ ਦੇ ਵਿੱਚ ਵੀਹ ਤੋਂ ਵੱਧ ਬੱਚਿਆਂ ਦੀ ਜਾਨ ਚਲੀ ਗਈ ਸੀ। ਇਸ ਬਾਬਤ ਜਾਂਚ ਵੀ ਹੋ ਚੁੱਕੀ ਹੈ ਤੇ ਰਿਪੋਰਟਾਂ ਵੀ ਸਾਹਮਣੇ ਆਈਆਂ ਨੇ। ਇਹ ਘਟਨਾ ਤੋਂ ਮਗਰੋਂ ਪੰਜਾਬ ਸਰਕਾਰ ਨੇ ਸਖਤ ਕਾਰਵਾਈ ਕਰਦਿਆਂ ਪਹਿਲਾਂ ਕੋਲਡਰਿਫ ਨੂੰ ਬੈਨ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਅੱਠ ਦਵਾਈਆਂ ਹੋਰ ਹੁਣ ਬੈਨ ਕਰੀਆਂ ਗਈਆਂ ਨੇ। ਜੇਕਰ ਤੁਹਾਡਾ ਕੋਈ ਵਾਹਨ ਕਿਸੇ ਕਾਰਨ ਕਰਕੇ ਚੰਡੀਗੜ੍ਹ ਪੁਲਿਸ ਦੇ ਕੋਲੇ ਖੜਾ ਹੈ ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਹੀ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਇਸ ਵਾਰ ਖੁੰਝ ਗਏ ਤਾਂ ਤੁਹਾਨੂੰ ਆਪਣਾ ਵਾਹਨ ਸ਼ਾਇਦ ਭਵਿੱਖ ਦੇ ਵਿੱਚ ਨਾ ਲੱਭੇ। ਦਰਅਸਲ ਚੰਡੀਗੜ੍ਹ ਪੁਲਿਸ ਨੇ ਇੱਕ ਸਾਲ 'ਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਜਾਂ ਫਿਰ ਹੋਰ ਕਾਰਨਾਂ ਕਰਕੇ ਲਗਭਗ ਛੇ ਸੌ ਇੱਕ ਵਾਹਨ ਜ਼ਬਤ ਕੀਤੇ ਹੈ। ਹਾਲਾਂਕਿ ਬਹੁਤੇ ਵਾਹਨ ਮਾਲਕ ਹੁਣ ਉਹਨਾਂ ਨੂੰ ਛਡਾਉਣ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾ ਰਹੇ। ਨਤੀਜੇ ਵਜੋਂ ਪੁਲਿਸ ਨੇ ਇਹਨਾਂ ਵਾਹਨਾਂ ਦੀ ਇੱਕ ਸੂਚੀ ਤਿਆਰ ਕੀਤੀ ਹੈ ਤੇ ਸੰਬੰਧਿਤ ਵਿਅਕਤੀਆਂ ਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਆਪਣੇ ਵਾਹਨ ਵਾਪਸ ਲੈ ਕੇ ਜਾਣ ਦੇ ਆਦੇਸ਼ ਜਾਰੀ ਕਰੇ ਨੇ, ਨਹੀਂ ਤਾਂ ਫਿਰ ਇਹਨਾਂ ਵਾਹਨਾਂ ਦਾ ਨਿਪਟਾਰਾ ਚੰਡੀਗੜ੍ਹ ਪੁਲਿਸ ਦੇ ਦੁਆਰਾ ਹੀ ਕੀਤਾ ਜਾਣਾ ਹੈ, ਜਿਸ ਦੇ ਵਿੱਚ ਨਿਲਾਮੀ ਜਾਂ ਫਿਰ ਹੋਰ ਕਾਨੂੰਨੀ ਕਾਰਵਾਈਆਂ ਸ਼ਾਮਲ ਹੋ ਸਕਦੀਆਂ ਨੇ। ਇਹ ਸਾਰੀ ਪ੍ਰਕਿਰਿਆ ਨਵੇਂ ਪੁਲਿਸ ਨਿਯਮਾਂ ਦੇ ਤਹਿਤ ਕਰੀ ਜਾ ਰਹੀ ਹੈ ਤੇ ਇਹ ਵਾਹਨ ਪੰਜਾਬ, ਹਰਿਆਣਾ, ਉੱਤਰਾਖੰਡ, ਉੱਤਰ ਪ੍ਰਦੇਸ਼, ਦਿੱਲੀ ਅਤੇ ਰਾਜਸਥਾਨ ਦੇ ਵਿੱਚ ਰਜਿਸਟਰਡ ਨੇ, ਜਦਕਿ ਕੁਝ ਜਿਹੜੇ ਵਾਹਨ ਨੇ, ਉਹਨਾਂ ਦੇ ਰਜਿਸਟ੍ਰੇਸ਼ਨ ਪਲੇਟ ਨਹੀਂ ਨਹੀਂ ਲੱਗੀਆਂ ਹੋਈਆਂ ਨੇ। ਇਹ ਸਾਰੇ ਵਾਹਨ ਚੰਡੀਗੜ੍ਹ ਟ੍ਰੈਫਿਕ ਪੁਲਿਸ ਲਾਈਨਜ਼ ਸੈਕਟਰ ਉਨੱਤੀ ਵਿਖੇ ਖੜੇ ਹੈ। ਪੁਲਿਸ ਲਾਈਨਜ਼ ਦੇ ਵਿੱਚ ਜਗ੍ਹਾ ਦੀ ਘਾਟ ਹੋ ਰਹੀ ਹੈ ਤੇ ਇਸ ਦੌਰਾਨ ਪੁਲਿਸ ਨੇ ਹੁਣ ਇਸ ਸਬੰਧ ਦੇ ਵਿੱਚ ਸਖਤ ਕਾਰਵਾਈ ਕਰਨ ਦਾ ਫੈਸਲਾ ਕੀਤਾ ਹੈ। ਪੰਜਾਬ ਦੇ ਵਿੱਚ ਪੈਨਸ਼ਨਾਂ ਨੂੰ ਵਧਾਉਣ ਨੂੰ ਲੈ ਕੇ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਬੇਸ਼ੱਕ ਅਜੇ ਤੱਕ ਨਹੀਂ ਪੂਰੇ ਗਏ, ਪਰ ਸਾਡੇ ਗੁਆਂਢੀ ਸੂਬੇ ਨੇ ਇੱਕ ਵੱਡਾ ਵਾਅਦਾ ਪੂਰਾ ਕਰ ਦਿੱਤਾ ਹੈ। ਬੁਢਾਪਾ ਪੈਨਸ਼ਨ ਤਿੰਨ ਹਜ਼ਾਰ ਤੋਂ ਵਧਾ ਕੇ ਪੈਂਤੀ ਸੌ ਕਰ ਦਿੱਤੀ ਹੈ ਤੇ ਇਹ ਕਰੀ ਹੈ ਹਰਿਆਣੇ ਦੀ ਬੀਜੇਪੀ ਸਰਕਾਰ ਨੇ, ਨਾਇਬ ਸਿੰਘ ਸੈਣੀ ਹੋਰਾਂ ਦੀ ਸਰਕਾਰ ਨੇ। ਪੈਨਸ਼ਨ ਵਧਾਉਣ ਦਾ ਇਹ ਫੈਸਲਾ ਅੱਜ ਐਤਵਾਰ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਪ੍ਰਧਾਨਗੀ ਦੇ ਥੱਲੇ ਹੋਈ ਕੈਬਨਿਟ ਮੀਟਿੰਗ 'ਚ ਲਿਆ ਗਿਆ ਹੈ। ਇਹ ਪੈਨਸ਼ਨ ਇੱਕ ਨਵੰਬਰ ਤੋਂ ਲਾਗੂ ਹੋਣੀ ਹੈ। ਇਸ ਤੋਂ ਪਹਿਲਾਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਪੈਨਸ਼ਨ ਸਤਾਈ ਸੌ ਪੰਜਾਹ ਰੁਪਏ ਤੋਂ ਵਧਾ ਕੇ ਤਿੰਨ ਹਜ਼ਾਰ ਰੁਪਏ ਕਰ ਦਿੱਤੀ ਗਈ ਸੀ ਤੇ ਲਗਭਗ ਢਾਈ ਘੰਟੇ ਚੱਲੀ ਮੀਟਿੰਗ ਦੇ ਵਿੱਚ ਹਰਿਆਣਾ ਪੁਲਿਸ ਭਰਤੀ ਨਿਯਮਾਂ ਦੇ ਵਿੱਚ ਵੀ ਸੋਧ ਕਰੀ ਗਈ ਹੈ। ਹੁਣ ਪੰਜਾਹ ਫੀਸਦ ਦਾ ਸਬ ਇੰਸਪੈਕਟਰ ਪੁਰਸ਼ ਅਹੁਦੇ ਸਿੱਧੀ ਭਰਤੀ ਦੀ ਬਜਾਏ ਤਰੱਕੀ ਦੇ ਰਾਹੀਂ ਭਰੇ ਜਾਇਆ ਕਰਨਗੇ। ਇਸ ਤੋਂ ਇਲਾਵਾ ਗਰੁੱਪ ਸੀ ਅਤੇ ਗਰੁੱਪ ਡੀ ਦੀਆਂ ਅਸਾਮੀਆਂ ਦੀ ਭਰਤੀ ਦੇ ਲਈ ਕਾਮਨ ਐਲੀਜੀਬਿਲਟੀ ਟੈਸਟ ਸਕੋਰ ਹੈ ਜਿਹੜਾ, ਉਸ ਦੀ ਵੈਲਿਡਿਟੀ ਨੂੰ, ਭਾਵ ਕਿ ਵੈਧਤਾ ਨੂੰ ਤਿੰਨ ਸਾਲਾਂ ਦੇ ਲਈ ਵਧਾ ਦਿੱਤਾ ਗਿਆ ਹੈ। ਭਾਰਤੀ ਰੇਲਵੇ ਨੇ ਧੁੰਦ ਤੇ ਕੋਹਰੇ ਦੇ ਨਾਲ ਨਜਿੱਠਣ ਦੇ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਜੇਕਰ ਤੁਸੀਂ ਵੀ ਅਕਸਰ ਰੇਲ ਦੇ ਵਿੱਚ ਸਫ਼ਰ ਕਰਦੇ ਰਹਿੰਦੇ ਹੋ ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਫਿਰ ਖੱਜਲ ਹੋਣਾ ਪੈ ਸਕਦਾ ਹੈ। ਦੱਸ ਦਈਏ ਕਿ ਚੰਡੀਗੜ੍ਹ ਡਿਬਰੂਗੜ੍ਹ ਐਕਸਪ੍ਰੈਸ ਦੇ ਸਣੇ ਅੱਠ ਰੇਲਾਂ ਨੂੰ ਭਾਰਤੀ ਰੇਲਵੇ ਨੇ ਦੋ ਮਹੀਨੇ ਦੇ ਲਈ ਰੱਦ ਕਰਨ ਦਾ ਐਲਾਨ ਕਰਿਆ ਹੈ। ਅੰਬਾਲਾ ਮੰਡਲ ਦੇ ਸੀਨੀਅਰ ਡੀਸੀ ਐਮ ਨਵੀਨ ਕੁਮਾਰ ਨੇ ਦੱਸਿਆ ਹੈ ਕਿ ਗੱਡੀ ਨੰਬਰ ਪੰਦਰਾਂ ਨੌਂ ਸੌ ਤਿੰਨ ਡਿਬਰੂਗੜ੍ਹ ਚੰਡੀਗੜ੍ਹ ਇੱਕ ਦਸੰਬਰ ਤੋਂ ਸਤਾਈ ਫਰਵਰੀ ਦੋ ਹਜ਼ਾਰ ਛੱਬੀ ਤੱਕ, ਗੱਡੀ ਨੰਬਰ ਪੰਦਰਾਂ ਨੌਂ ਸੌ ਚਾਰ ਤਿੰਨ ਦਸੰਬਰ ਤੋਂ ਇੱਕ ਮਾਰਚ ਤੱਕ, ਗੱਡੀ ਨੰਬਰ ਚੌਦਾਂ ਪੰਜ ਸੌ ਇਕਤਾਲੀ ਬਿਆਲੀ ਚੰਡੀਗੜ੍ਹ ਅੰਮ੍ਰਿਤਸਰ ਇੱਕ ਦਸੰਬਰ ਤੋਂ ਇੱਕ ਮਾਰਚ ਤੱਕ, ਗੱਡੀ ਨੰਬਰ ਚੌਦਾਂ ਪੰਜ ਸੌ ਤਿੰਨ ਜ਼ੀਰੋ ਚਾਰ ਕਾਲਕਾ ਸ਼੍ਰੀ ਮਾਤਾ ਵੈਸ਼ਨੋ ਦੇਵੀ ਦੋ ਦਸੰਬਰ ਤੋਂ ਅਠਾਈ ਫਰਵਰੀ ਤੱਕ ਤੇ ਗੱਡੀ ਨੰਬਰ ਚੌਦਾਂ ਹਜ਼ਾਰ ਛੇ ਸੌ ਉਨੱਤੀ ਤੀਹ ਚੰਡੀਗੜ੍ਹ ਫਿਰੋਜ਼ਪੁਰ ਇੱਕ ਦਸੰਬਰ ਤੋਂ ਇੱਕ ਮਾਰਚ ਤੱਕ ਬੰਦ ਰਹਿਣਗੀਆਂ। ਸਾਰੇ ਸਟੇਸ਼ਨਾਂ ਦੇ ਰਿਜ਼ਰਵੇਸ਼ਨ ਕਾਊਂਟਰਾਂ ਦੇ ਉੱਤੇ ਵੀ ਹੁਕਮ ਜਾਰੀ ਕਰ ਦਿੱਤੇ ਗਏ ਹੈ ਕਿ ਇਹਨਾਂ ਰੇਲਾਂ ਦੇ ਵਿੱਚ ਬੁਕਿੰਗ ਨਾ ਕੀਤੀ ਜਾਵੇ। ਬ੍ਰਿਟਿਸ਼ ਕੰਪਨੀ ਰੋਲਸ ਰਾਇਸ ਨੇ ਭਾਰਤੀ ਜਲ ਸੈਨਾ ਦੇ ਨਾਲ ਸਾਂਝੇਦਾਰੀ ਦੇ ਵਿੱਚ ਭਾਰਤ ਦਾ ਪਹਿਲਾ ਇਲੈਕਟ੍ਰਿਕ ਜੰਗੀ ਜਹਾਜ਼ ਬਣਾਉਣ ਦੀ ਇੱਛਾ ਪ੍ਰਗਟ ਕੀਤੀ ਹੈ। ਕੰਪਨੀ ਨੇ ਆਖਿਆ ਹੈ ਕਿ ਉਹ ਭਾਰਤ ਦੇ ਲਈ ਇਲੈਕਟ੍ਰਿਕ ਜੰਗੀ ਜਹਾਜ਼ਾਂ ਦੇ ਵਿਕਾਸ ਅਤੇ ਲਾਂਚ ਦੇ ਵਿੱਚ ਪੂਰਾ ਸਹਿਯੋਗ ਕਰਨ ਦੀ ਇੱਛੁਕ ਹੈ। ਰੋਲਸ ਰਾਇਸ ਦੇ ਸੀਨੀਅਰ ਉਪ ਪ੍ਰਧਾਨ ਅਭਿਸ਼ੇਕ ਸਿੰਘ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਸਾਡੇ ਕੋਲ ਭਾਰਤੀ ਜਲ ਸੈਨਾ ਦੇ ਲਈ ਹਾਈਬ੍ਰਿਡ ਇਲੈਕਟ੍ਰਿਕ ਤੇ ਫੁੱਲ ਇਲੈਕਟ੍ਰਿਕ ਪ੍ਰੋਪਲਸ਼ਨ ਸਿਸਟਮ ਨੇ। ਪ੍ਰੋਪਲਸ਼ਨ ਸਿਸਟਮ ਉਹੀ ਹੁੰਦਾ ਜਿਹੜਾ ਇਹਨਾਂ ਜੰਗੀ ਜਹਾਜ਼ਾਂ ਨੂੰ ਜਾਂ ਫਿਰ ਪਾਣੀ ਵਾਲੇ ਜਹਾਜ਼ਾਂ ਨੂੰ ਚਲਾਉਣ ਦੇ ਵਿੱਚ ਮਦਦ ਕਰਦਾ ਹੈ। ਇਹ ਸਿਸਟਮ ਬਾਲਣ ਬਚਾਉਣ ਅਤੇ ਸੰਚਾਲਨ ਰੇਂਜ ਵਧਾਉਣ ਦੇ ਲਈ ਤਿਆਰ ਕੀਤੇ ਗਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਭਾਰਤ ਦੇ ਵੱਲੋਂ ਜਲ ਸੈਨਾ ਕੀ ਫੈਸਲਾ ਲੈਂਦੀ ਹੈ। ਸਟਾਕ ਮਾਰਕੀਟ ਦੇ ਵਿੱਚ ਪੈਸੇ ਲਾਉਣ ਵਾਲਿਆਂ ਵਾਸਤੇ ਇੱਕ ਜ਼ਰੂਰੀ ਖਬਰ ਆਈ ਹੈ। ਪਿਛਲੇ ਹਫਤੇ ਬਾਜ਼ਾਰ ਦੇ ਵਿੱਚ ਤੇਜ਼ੀ ਜਿਹੜੀ ਆਈ ਹੈ, ਉਸ ਤੋਂ ਬਾਅਦ ਦੇ ਵਿੱਚ ਨਿਫਟੀ ਹੈ ਜਿਹੜਾ, ਉਹਨੂੰ ਹਫਤੇ ਦੇ ਵਿੱਚ, ਜਿਹੜਾ ਆਉਣ ਵਾਲਾ ਹਫਤਾ ਕੱਲ੍ਹ ਤੋਂ ਸ਼ੁਰੂ ਹੋਏਗਾ, ਉਸ ਹਫਤੇ 'ਚ ਆਪਣੇ ਸਰਬੋਤਮ ਪੱਧਰ ਦੇ ਉੱਤੇ ਪਹੁੰਚਣ ਦੇ ਲਈ ਚਾਰ ਮੁੱਖ ਪੱਧਰਾਂ ਨੂੰ ਪਾਰ ਕਰਨਾ ਪੈਣਾ ਹੈ। ਇਹ ਪੱਧਰ ਨੇ ਪੱਚੀ ਹਜ਼ਾਰ ਤਿੰਨ ਸੌ ਬਾਈ, ਪੱਚੀ ਹਜ਼ਾਰ ਚਾਰ ਸੌ ਚੌਂਤੀ, ਪੱਚੀ ਹਜ਼ਾਰ ਪੰਜ ਸੌ ਛਿਆਹਠ ਤੇ ਪੱਚੀ ਹਜ਼ਾਰ ਸੱਤ ਸੌ ਦਸ। ਵੈਲਥ ਵਿਊ ਐਨਾਲਿਟਿਕਸ ਦੇ ਡਾਇਰੈਕਟਰ ਨੇ ਹਰਸ਼ੁਭ ਸ਼ਾਹ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਤਾਰਾਂ ਅਕਤੂਬਰ ਨੂੰ ਬਾਜ਼ਾਰ ਦੇ ਵਿੱਚ ਮਜ਼ਬੂਤ ਗਤੀ ਦਿਖਾਈ ਦੇਣ ਦੀ ਉਮੀਦ ਹੈ। ਨਿਵੇਸ਼ ਪਰਚੂਨ ਅਤੇ ਥੋਕ ਮੁਦਰਾ ਸਫੀਤੀ ਡੇਟਾ, ਕਾਰਪੋਰੇਟ ਦੂਜੀ ਤਿਮਾਹੀ ਦੇ ਨਤੀਜਿਆਂ, ਚੀਨ ਉੱਤੇ ਅਮਰੀਕਾ ਦੇ ਸੌ ਫੀਸਦ ਟੈਰਿਫ, ਗਲੋਬਲ ਮਾਰਕੀਟ ਸੰਕੇਤਾਂ, ਵਿਦੇਸ਼ੀ ਨਿਵੇਸ਼ਕਾਂ ਦੀ ਖਰੀਦ ਵੇਚ ਅਤੇ ਤਕਨੀਕੀ ਕਾਰਕਾਂ ਦੇ ਉੱਤੇ ਵੀ ਨਜ਼ਰ ਰੱਖੀ ਜਾਵੇਗੀ। ਇਸ ਹਫਤੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। Indian Bullion and Jeweller Association ਭਾਵ ਕਿ I B J A ਦੇ ਅਨੁਸਾਰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ, ਭਾਵ ਕਿ ਇੱਕ ਤੋਲੇ ਦੀ ਕੀਮਤ ਇੱਕ ਹਫ਼ਤੇ ਦੇ ਵਿੱਚ ਪੰਤਾਲੀ ਸੌ ਇਕਹੱਤਰ ਰੁਪਏ, ਭਾਵ ਕਿ ਚਾਰ ਪਰਸੈਂਟ ਵੱਧ ਕੇ ਇੱਕ ਲੱਖ ਇੱਕੀ ਹਜ਼ਾਰ ਪੰਜ ਸੌ ਪੱਚੀ ਰੁਪਏ ਦੇ ਉੱਤੇ ਪਹੁੰਚ ਗਈ ਹੈ। ਪਿਛਲੇ ਹਫ਼ਤੇ ਦੇ ਆਖਰੀ ਦਿਨ ਤਿੰਨ ਅਕਤੂਬਰ ਨੂੰ ਇਹ ਕੀਮਤ ਇੱਕ ਲੱਖ ਸੋਲਾਂ ਹਜ਼ਾਰ ਨੌ ਸੌ ਚੁਰੰਜਾ ਰੁਪਏ ਸੀ। ਇਹਦੇ ਨਾਲ ਹੀ ਇਸੇ ਸਮੇਂ ਦੌਰਾਨ ਚਾਂਦੀ ਦੀ ਚਾਂਦੀ ਦੀ ਕੀਮਤ ਦੇ ਵਿੱਚ ਵੀ ਬਹੁਤ ਵੱਡਾ ਵਾਧਾ ਦੇਖਣ ਨੂੰ ਮਿਲਿਆ ਹੈ। ਤਿੰਨ ਅਕਤੂਬਰ ਨੂੰ ਚਾਂਦੀ ਦੀ ਕੀਮਤ ਇੱਕ ਲੱਖ ਪੰਤਾਲੀ ਹਜ਼ਾਰ ਛੇ ਸੌ ਦਸ ਰੁਪਏ ਪ੍ਰਤੀ ਕਿਲੋਗ੍ਰਾਮ ਸੀ, ਜਿਹੜੀ ਅਠਾਰਾਂ ਹਜ਼ਾਰ ਅੱਠ ਸੌ ਨੱਬੇ ਰੁਪਏ, ਭਾਵ ਕਿ ਬਾਰਾਂ ਦਸ਼ਮਲਵ ਨੱਬੇ ਪਰਸੈਂਟ ਵੱਧ ਕੇ ਦਸ ਅਕਤੂਬਰ ਤੱਕ ਇੱਕ ਲੱਖ ਚੌਂਹਠ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਕਿਲੋ ਦੇ ਉੱਤੇ ਪਹੁੰਚ ਗਈ। ਖਾਸ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਜਲਦੀ ਹੀ ਮੁਲਾਕਾਤ ਹੋਏਗੀ ਖਬਰਾਂ ਦਾ ਐਮਰਜੈਂਸੀ ਬੁਲੇਟਿਨ ਅਤੇ ਖਬਰਾਂ ਦਾ ਪ੍ਰਾਈਮ ਟਾਈਮ ਬੁਲੇਟਿਨ ਲੈ ਕੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਦਾ ਖਾਲਸਾ ਟੀਵੀ। ਬਹੁਤ ਬਹੁਤ ਧੰਨਵਾਦ।